Hello guys, this is Trendtalksusa. Welcome to our YouTube channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਾਂਗੇ ਯੂ ਵੀਜ਼ੇ ਬਾਰੇ, ਕਿਉਂਕਿ ਸਾਨੂੰ ਨਾ ਬਹੁਤ ਕਾਲਸ ਆ ਰਹੀਆਂ ਨੇ ਐਵਰੀ ਅਦਰ ਡੇ ਵੀ ਕੌਣ you visa apply ਕਰ ਸਕਦਾ, ਕੌਣ ਨਹੀਂ ਕਰ ਸਕਦਾ, ਕੀ ਸਿਚੁਏਸ਼ਨਸ ਨੇ। ਸੋ ਉਹਦੇ ਬਾਰੇ ਤੁਹਾਨੂੰ ਮੈਂ ਡਿਟੇਲਸ ਦੱਸ ਦਿੰਦਾ। ਜੇ ਤੁਹਾਡੇ ਨਾਲ ਯੂਐਸ ਦੇ ਵਿੱਚ ਕਿਤੇ ਵੀ ਤੁਸੀਂ ਕੰਮ, ਮੈਟਰ ਨਹੀਂ ਕਰਦਾ ਤੁਸੀਂ ਕਿੱਥੇ ਸੀਗੇ, ਲੋਕੇਸ਼ਨ ਮੈਟਰ ਨਹੀਂ ਕਰਦੀ, ਧਿਆਨ ਰੱਖਿਆ ਜੇ ਤੁਹਾਡੇ ਅਹ ਤੁਹਾਡਾ ਕੇਸ ਕਿੱਥੇ ਹੈ, ਤੁਸੀਂ ਕਿੱਥੇ ਹੋ, ਮੈਟਰ ਨਹੀਂ ਕਰਦਾ। ਤੁਹਾਡੇ ਨਾਲ ਜੇ ਯੂਐਸ ਦੇ ਵਿੱਚ ਕਿਤੇ ਵੀ ਹਾਂ ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਹੋਇਆ, ਜਿਹਦੇ ਵਿੱਚ ਕੈਟਾਗਰੀਆਂ ਨੇ, ਯੂ ਵੀਜ਼ੇ ਦੀਆਂ ਵਾਹਵਾ ਸਾਰੀਆਂ ਕੈਟਾਗਰੀਆਂ ਨੇ। ਜੇ ਤੁਹਾਡੇ ਨਾਲ ਜੇ ਕਿਸੇ ਨੇ ਤੁਹਾਡੇ ਤੇ ਅਟੈਕ ਕੀਤਾ ਆ, ਤੁਹਾਡੇ ਨਾਲ ਗਨ ਪੁਆਇੰਟ ਤੇ ਰੋਬਰੀ ਹੋਈ ਆ, ਤੁਸੀਂ ਕਿਸੇ ਸਟੋਰ ਤੇ ਕੰਮ ਕਰਦੇ ਸੀ, ਉੱਥੇ ਤੁਹਾਡੇ ਨਾਲ ਰੋਬਰੀ ਹੋਈ ਆ, ਤੁਹਾਨੂੰ ਚਾਕੂ ਵਿਖਾਇਆ ਗਿਆ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਤੁਹਾਡੇ ਨਾਲ ਲੁੱਟ ਮਾਰ ਹੋਈ, ਤੁਸੀਂ ਜੇ ਕਿਤੇ ਰਹਿੰਦੇ ਸੀ ਉੱਥੇ ਅਟੈਕ ਹੋਇਆ, ਗੋਲੀ ਚੱਲੀ, ਤੁਹਾਡੀ ਗੱਡੀ ਤੇ ਗੋਲੀ ਚੱਲ ਗਈ, ਕੁਝ ਵੀ ਏਦਾਂ ਦਾ ਚੀਜ਼ ਜਿਹੜੀ ਤੁਹਾਡੀ ਜਾਨ ਜਾ ਸਕਦੀ ਸੀ ਜਾਂ ਤੁਹਾਨੂੰ ਮਾਰਨ ਦੇ ਇਰਾਦੇ ਨਾਲ ਕਿਸੇ ਨੇ ਕੁਝ ਕੀਤਾ, ਤੇ ਉਹਦੇ ਵਿੱਚ ਤੁਸੀਂ ਪੁਲਿਸ ਰਿਪੋਰਟ ਕੀਤੀ ਹਨਾ, ਤੇ ਕੇਸ ਐਕਟਿਵ ਹੈ, ਤੁਸੀਂ ਵਿਕਟਿਮ ਹੋ ਮੰਨ ਲਓ ਹਨਾ, ਤੁਹਾਡੇ ਨਾਲ ਜੋ ਹੋਇਆ, ਤੇ ਤੁਸੀਂ ਪੁਲਿਸ ਰਿਪੋਰਟ ਕੀਤੀ ਤੇ ਤੁਸੀਂ ਮੇਬੀ you visa ਵਾਸਤੇ ਐਲੀਜੀਬਲ। ਤੇ ਓਕੇ, ਹੁਣ ਫਿਰ ਇਸ ਤੋਂ ਅਗਲਾ ਸਵਾਲ ਇਹ ਆਉਂਦਾ ਵੀ ਸਾਡੇ ਤੇ ਰਿਮੂਵਲ ਲੱਗੀ ਹੈ, ਸਾਡਾ ਅਸਾਈਲਮ ਦਾ ਕੇਸ ਲੱਗਿਆ, ਤੁਹਾਡਾ ਕੋਈ ਵੀ ਕੇਸ ਲੱਗਿਆ ਜਾਂ ਚੱਲਦਾ ਪੈਂਡਿੰਗ ਦੇ ਵਿੱਚ ਹੈ, ਸਾਡੀ ਸੁਜੈਸ਼ਨ ਇਹ ਹੈ ਜੇ ਤੁਹਾਡੇ ਨਾਲ ਇਦਾਂ ਦਾ ਕੁਝ ਹੋਇਆ ਤੇ ਅਟਰਨੀ ਨਾਲ ਜ਼ਰੂਰ ਕੰਸਲਟ ਕਰੋ ਤੇ ਸਾਡੇ ਆਫਿਸ ਨਾਲ ਵੀ ਗੱਲ ਕਰ ਸਕਦੇ ਹੋ, ਨੰਬਰ ਸਕਰੀਨ ਤੇ। ਕੁਝ ਵੀ ਹੋਇਆ ਤੁਸੀਂ ਸੰਪਰਕ ਕਰੋ, ਤੁਸੀਂ ਆਪਦੀ ਯੂ ਵੀਜ਼ੇ ਦੀ ਐਪਲੀਕੇਸ਼ਨ ਜ਼ਰੂਰ ਸਬਮਿਟ ਕਰੋ। ਤੁਸੀਂ ਯੂ ਵੀਜ਼ੇ ਦੀ ਐਪਲੀਕੇਸ਼ਨ ਖੁਦ ਡਾਊਨਲੋਡ ਕਰ ਸਕਦੇ ਹੋ। ਸਬਮਿਟ ਕਰਨ ਵਾਸਤੇ ਤੁਹਾਨੂੰ ਅਟਰਨੀ ਦੀ ਹੈਲਪ ਲੈਣੀ ਚਾਹੀਦੀ ਹੈ, ਕੰਸਲਟੈਂਟ ਦੀ ਨਹੀਂ, ਕਿਉਂਕਿ ਜੇ ਸਹੀ ਢੰਗ ਨਾਲ ਕੀਤੀ ਜਾਵੇ ਤਾਂ ਬਹੁਤ ਹੀ ਆਰ ਐਫ ਈ ਨਹੀਂ ਆਉਂਦੀ। ਸੋ ਜੇ ਅੱਜ ਤੁਸੀਂ ਸਬਮਿਟ ਕਰਦੇ ਹੋ ਤਾਂ ਸਾਲ ਡੇਢ ਸਾਲ ਚ ਉਹਦਾ ਬੋਨਾਫਾਈਡ ਆਉਂਦਾ ਆ। ਕਈਆਂ ਨੂੰ ਜ਼ਿਆਦਾ ਟਾਈਮ ਹੀ ਲੱਗ ਜਾਂਦਾ, ਪਰ ਸਾਲ ਡੇਢ ਸਾਲ ਚ ਮੋਸਟਲੀ ਜੇ ਸਹੀ ਢੰਗ ਨਾਲ ਫਾਈਲ ਕੀਤਾ ਜਾਵੇ ਤਾਂ ਬੋਨਾਫਾਈਡ ਆ ਜਾਂਦਾ। ਓਕੇ, ਜਿਹੜਾ ਤੁਸੀਂ ਸਟਾਰਟਿੰਗ ਸਟੈਪ ਕਰਨਾ ਆ, ਮੰਨ ਲਓ ਜੇ ਤੁਹਾਡੇ ਨਾਲ ਇੱਦਾਂ ਦਾ ਕੁਝ ਹੋਇਆ, ਤੁਸੀਂ ਕੀ ਕਰਨਾ? ਆਨਲਾਈਨ ਜਾਣਾ U S C I S nine one eight B supplemental B form the number ਹੈ U S C I S ਨੌ ਇੱਕ ਅੱਠ B, ਇਹਨੂੰ ਡਾਊਨਲੋਡ ਕਰ ਲੈਣਾ। ਇਹਦੇ ਵਿੱਚ ਪਹਿਲੇ ਪੇਜ ਤੇ ਤੁਹਾਡਾ ਨਾਮ, ਤੁਹਾਡਾ ਡੇਟ ਆਫ ਬਰਥ, ਤੇ ਤੁਹਾਡਾ ਏਲੀਅਨ ਨੰਬਰ, ਸ਼ਾਇਦ ਐਡਰੈਸ ਵੀ, ਹੈ ਨਾ। ਇਹ ਚਾਰ ਇਹ ਤਿੰਨ ਚਾਰ ਚੀਜ਼ਾਂ ਹੀ ਆਉਣੀਆਂ, ਉਹ ਤੁਸੀਂ ਭਰ ਲੈਣੀਆਂ, ਫਾਰਮ ਪ੍ਰਿੰਟ ਕਰ ਲੈਣਾ ਤੇ ਜਿੱਥੇ ਜਿਹੜੇ ਥਾਣੇ ਦੇ ਵਿੱਚ ਤੁਹਾਡੀ ਰਿਪੋਰਟ ਹੋਈ ਸੀ, ਉਸ ਥਾਣੇ 'ਤੇ ਜਾ ਕੇ ਜਮ੍ਹਾਂ ਕਰਾ ਦੇਣਾ। ਸਮ ਟਾਈਮਸ ਕਈ ਥਾਣੇ ਜਿਹੜੇ ਆ ਉਹ ਉਹ ਨਹੀਂ ਭਰਦੇ ਤੇ ਉਹ ਤੁਹਾਨੂੰ ਰੈਫਰੈਂਸ ਦੇ ਦਿੰਦੇ ਨੇ ਵੀ ਤੁਸੀਂ ਫਲਾਣੀ ਥਾਂ ਤੇ ਜਾ ਕੇ ਉੱਥੇ ਦਿਓ, ਤੇ ਉਸ ਉਹਨਾਂ ਤੋਂ ਉਹਨਾਂ ਦਾ ਮੇਲਿੰਗ ਐਡਰੈਸ ਲੈ ਲੈਣਾ ਤੇ ਨੰਬਰ ਲੈ ਲੈਣਾ ਤੇ ਉਹ ਤੁਸੀਂ ਮੇਲ ਕਰ ਦੇਣਾ ਤੇ ਉਹਨੂੰ ਟਰੈਕ ਕਰਨਾ। ਮੋਸਟ ਲਾਈਕਲੀ ਹਫਤੇ, ਦੋ ਹਫਤੇ ਜਾਂ ਮਹੀਨੇ ਦੇ ਵਿੱਚ ਉਹ ਤੁਹਾਨੂੰ ਭਰ ਕੇ ਭੇਜ ਦਿੰਦੇ ਆ। ਜਦੋਂ ਤੁਸੀਂ ਤੀਜੇ ਕਿ ਚੌਥੇ ਪੇਜ ਤੇ, ਐਗਜ਼ੈਕਟ ਮੈਨੂੰ ਇੱਕ ਮੈਂ ਮੇਰੇ ਕੋਲ ਫਾਰਮ ਨਹੀਂ ਹੈਗਾ, ਐਗਜ਼ੈਕਟ ਤੀਜੇ ਚੌਥੇ ਪੇਜ ਤੇ ਤੁਸੀਂ ਖੋਲਦੇ ਹੋ ਨਾ, ਉੱਥੇ ਲੈਫਟ ਸਾਈਡ ਤੇ ਵਾਹਵਾ ਸਾਰੇ ਲਿਖੇ ਹੋਏ ਕ੍ਰਾਈਮ। ਜੇ ਉਹਨਾਂ ਚੋਂ ਕਿਸੇ ਵੀ ਕ੍ਰਾਈਮ ਦੇ ਵਿੱਚ ਉਹ ਟਿਕ ਕਰ ਦਿੰਦੇ ਨੇ ਵੀ ਤੁਸੀਂ ਉਸ ਕ੍ਰਾਈਮ ਦੇ ਵਿਕਟਮ ਸੀ, ਤੇ ਤੁਸੀਂ ਯੂ ਵੀਜ਼ੇ ਵਾਸਤੇ ਐਲੀਜੀਬਲ ਹੋ। ਫਸਟ ਸਟੈਪ, ਉਹ ਫਾਰਮ ਭਰਾ ਲਓ, ਕਿਉਂਕਿ ਜੇ ਤੁਸੀਂ ਕਿਸੇ ਵੀ ਅਟਰਨੀ ਕੋਲ ਜਾਓਗੇ, ਉਹਨੇ ਵੀ ਸੇਮ ਚੀਜ਼ ਕਰਨੀ ਹੈ ਨਾ। ਤੇ ਬੈਟਰ ਇਹ ਹੈ ਤੁਸੀਂ ਪਹਿਲੇ ਆਪਦਾ ਸਾਰਾ ਕੁਝ ਕਰਕੇ ਜਾਓ, ਉਹ ਫਾਰਮ ਕਢਾ ਲਓ, ਭਰ ਕੇ ਦੇ ਦੇਣਗੇ। ਜੇ ਉਹਦੇ ਤੇ ਟਿਕ ਹੋ ਗਿਆ, ਨਾਲ ਤੁਸੀਂ ਆਪਦੀ ਪੁਲਿਸ ਰਿਪੋਰਟ ਵੀ ਰਿਕੁਐਸਟ ਕਰ ਦਿਓ। ਦੋਵੇਂ ਚੀਜ਼ਾਂ ਲੈ ਕੇ ਅਟਰਨੀ ਕੋਲ ਪਹੁੰਚੋ ਤੇ ਪ੍ਰੋਪਰ ਰੈਡੀ ਕਰਾ ਕੇ, ਸਾਰੀ ਡਿਟੇਲ ਦੱਸ ਕੇ, ਜੋ ਤੁਹਾਡੇ ਕੋਲ ਪ੍ਰੂਫ ਨੇ ਉਹ ਦੇ ਕੇ। ਇਹਦੇ ਵਿੱਚ ਤੁਹਾਨੂੰ ਇੱਕ ਮੈਡੀਕਲ ਵੀ ਕਰਾਉਣਾ ਪਊਗਾ। ਤੁਹਾਡੀ ਅਟਰਨੀ ਤੁਹਾਡੀ ਹੈਲਪ ਕਰ ਦੂਗਾ, ਦੱਸ ਦੂਗਾ ਵੀ ਉਹਨਾਂ ਦੇ ਲਿੰਕ 'ਚ ਹੁੰਦੇ ਨੇ ਕਈ ਵਾਰੀ ਹਸਪੀਟਲਸ ਜਾਂ ਜੋ ਵੀ ਤੁਹਾਡੇ ਰਿਕੁਆਇਰਡ ਹਸਪੀਟਲ ਹੋਣਗੇ, ਤੁਹਾਨੂੰ ਆਨਲਾਈਨ ਕੱਢ ਕੇ ਦੇ ਦੇਣਗੇ ਵੀ ਇੱਥੋਂ ਜਾ ਕੇ ਤੁਸੀਂ ਮੈਡੀਕਲ ਕਰਾ ਲਓ। ਫਿਰ ਉਹ ਸਾਰੀਆਂ ਚੀਜ਼ਾਂ ਦੇ ਬੇਸ ਤੇ ਤੁਹਾਡਾ ਜਿਹੜਾ ਆ you ਵੀਜ਼ੇ ਦੀ ਐਪਲੀਕੇਸ਼ਨ ਸਬਮਿਟ ਹੋ। ਸੋ ਮੇਨ ਮੁੱਦਾ ਇਹ ਹੈ, ਜੇ ਤੁਹਾਡੇ ਨਾਲ ਕਦੇ ਵੀ ਕੁਝ ਹੋਇਆ ਆ ਤੇ ਮੇਕ ਸ਼ੋਰ ਕਰੋ ਅਟਰਨੀ ਨਾਲ ਗੱਲ ਕਰੋ, ਕੀ ਪਤਾ ਤੁਸੀਂ ਯੂ ਵੀਜ਼ੇ ਵਾਸਤੇ ਐਲੀਜੀਬਲ ਹੋ। ਤੇ ਇਹ ਬਹੁਤ ਸਟਰੋਂਗ ਤੇ ਬਹੁਤ ਹੀ ਵਧੀਆ ਆਪਸ਼ਨ ਹੈਗਾ ਜੇ ਤੁਹਾਡੇ ਕੋਲ ਹੈਗਾ। ਤੇ ਇਨ ਕੇਸ ਮੰਨ ਲਓ ਤੁਹਾਡਾ you visa pending ਹੈ, ਤੁਹਾਡੀ ਅਸਾਈਲਮ ਦੇ ਵਿੱਚ ਰਿਮੂਵਲ ਲੱਗ ਜਾਂਦੀ, ਤੁਸੀਂ ਡਿਪੋਰਟ ਹੋ ਜਾਂਦੇ ਹੋ, ਤੇ you visa you visa ਜੇ ਤੁਹਾਡਾ ਪੈਂਡਿੰਗ ਚੱਲ ਰਿਹਾ, ਜੇ ਅਪਰੂਵ ਹੋ ਜਾਂਦਾ ਤੇ ਤੁਹਾਨੂੰ ਤੁਸੀਂ ਗ੍ਰੀਨ ਕਾਰਡ ਲੈ ਕੇ ਵਾਪਸ ਆ ਸਕਦੇ ਹੋ। ਇਹਦਾ ਪ੍ਰੋਸੈਸ ਹੈਗਾ ਥੋੜਾ ਜਿਹਾ ਲੰਬਾ, ਪਰ ਉਹਦੇ ਵਿੱਚ ਇਹ ਹੈ ਵੀ ਤੁਹਾਡੇ ਕੋਲ ਇੱਕ ਆਪਸ਼ਨ ਖੜਾ ਆ। ਸੋ ਇਹਦੇ ਵਿੱਚ ਇੱਕ ਐਡਵਾਈਸ ਹੋਰ ਆ, ਸਾਡੇ ਬੰਦੇ ਫੋਰਸਡ ਚੀਜ਼ਾਂ ਕਰਦੇ ਆ ਕਈ, ਇਹ ਸੋਚ ਕੇ ਵੀ ਅਸੀਂ ਯੂਐਸ ਦੀ ਐਪਲੀਕੇਸ਼ਨ। ਨਹੀਂ, ਇਹਨਾਂ ਚੀਜ਼ਾਂ ਤੇ ਬੜੀ ਡੀਪ ਇਨਵੈਸਟੀਗੇਸ਼ਨ ਹੁੰਦੀ ਹੈ। ਕੋਈ ਵੀ ਚੀਜ਼ ਨਾ ਹੀ ਫੇਕ ਕਰਨੀ ਹੈ ਤੇ ਨਾ ਹੀ ਉਸ ਪਾਸੇ ਤੁਰਨਾ। ਅੱਜ ਨਹੀਂ ਕੱਲ ਫੜੇ ਜਾਓਗੇ, ਜੇ ਫੜੇ ਜਾਓਗੇ ਤੇ ਬਹੁਤ ਨੁਕਸਾਨ ਹੋਵੇਗਾ। ਸੋ ਜੇ ਕਿਸੇ ਨਾਲ ਹੋਇਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਗਾਈਡ ਕਰ ਦੂੰਗਾ ਤੇ ਮੈਂ ਤੁਹਾਡੀ ਅਪਲਾਈ ਕਰਨ 'ਚ ਵੀ ਹੈਲਪ ਕਰ ਦਿਆਂਗੇ। ਆਪਾਂ ਸਾਰਾ ਕੁਝ ਤੁਹਾਡਾ ਕਰ ਸਕਦੇ ਹਾਂ।
ਬਟ ਮੇਕ ਸ਼ੋਰ ਕਰੋ ਚੀਜ਼ਾਂ ਸਹੀ ਹੋਣ। ਮੈਂ ਗਲਤ ਚੀਜ਼ ਦੇ ਨਾ ਹੀ ਹੱਕ 'ਚ ਹਾਂ, ਨਾ ਹੀ ਮੈਂ ਕਰਦਾ ਹਾਂ, ਨਾ ਹੀ ਮੈਂ ਸੁਜੈਸਟ ਕਰਦਾ ਹਾਂ। ਸੋ ਜੇ ਤੁਹਾਡੇ ਨਾਲ ਇੱਦਾਂ ਦਾ ਕੁਝ ਹੋਇਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਨੇ। ਮੇਕ ਸ਼ੋਰ ਕਰੋ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿੰਨੇ ਜਣੇ ਤੁਸੀਂ ਵੇਖਦੇ ਹੋ, ਜੇ ਇੰਨੇ ਜਣੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਬਹੁਤ ਬਹੁਤ ਧੰਨਵਾਦ ਹੋਵੇਗਾ ਤੁਹਾਡਾ ਸਾਰਿਆਂ ਦਾ। ਪਲੀਜ਼ ਸ਼ੇਅਰ ਕਰੋ, ਇਹ ਤੁਹਾਡੀ ਜਾਣਕਾਰੀ ਲਈ ਚੈਨਲ ਬਣਾਇਆ, ਤੁਹਾਨੂੰ ਜੋ ਵੀ ਅਪਡੇਟ, ਜੋ ਵੀ ਜਾਣਕਾਰੀ ਹੈ, ਕੋਸ਼ਿਸ਼ ਕਰੀਦੀ ਤੁਹਾਡੇ ਤੱਕ ਪਹੁੰਚੇ ਤੇ ਸਹੀ ਤੇ ਸਿੱਧੀ ਭਾਸ਼ਾ 'ਚ ਪਹੁੰਚੇ, ਤਾਂ ਕਿ ਤੁਸੀਂ ਸਮਝ ਸਕੋ, ਕਿਉਂਕਿ ਉਲਝਣੀਆਂ ਚੀਜ਼ਾਂ ਤੇ ਸਾਰੇ ਪਾਸੇ ਆਪਾਂ ਸੁਣਦੇ ਹੀ ਰਹਿੰਦੇ। ਸੋ ਮੇਰਾ ਮਕਸਦ ਹੁੰਦਾ ਵੀ ਕਲੀਨ ਕਲੀਅਰ ਤਰੀਕੇ ਨਾਲ ਤੁਹਾਨੂੰ ਸਮਝਾਈਏ। ਹੋਰ ਕਿਸੇ ਤਰ੍ਹਾਂ ਦਾ ਵੀ ਕੁਐਸਚਨ ਹੋਵੇ, ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਸਕਰੀਨ ਤੇ ਹੈ, ਮੈਸੇਜ ਕਰ ਸਕਦੇ ਹੋ। WhatsApp ਤੇ ਕਾਲ ਕਰਨੀ ਹੈ, WhatsApp ਤੇ ਮੈਸੇਜ ਕਰਨਾ, ਕਿਉਂਕਿ ਕਈ ਵਾਰੀ ਟਾਈਮ ਨਹੀਂ ਲੱਗਦਾ ਕਾਲ ਆਨਸਰ ਕਰਨ ਦਾ, ਸੋ ਅਸੀਂ ਵਾਪਸ ਤੁਹਾਨੂੰ ਕਰ ਸਕੀਏ। Thank you very much, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜਲਦ ਨਵੇਂ ਮੁੱਦੇ ਤੇ ਨਵੀਂ ਵੀਡੀਓ ਲੈ ਕੇ। Thank you, ਸਤਿ ਸ਼੍ਰੀ ਅਕਾਲ।
Like, comment, subscribe. Thanks for watching.